ਲਓ ਵੀ ਕਿਸਾਨ ਭਰਾਵੋ, ਬਾਈ ਨੇ ਇੱਕ ਆਸ਼ੇ ਟਰੈਕਟਰ ਤੇ ਗਾਣਾ ਲਿਖਿਆ, ਸੁਣਿਓ ਜਰੂਰ, ਜੇ ਵਧੀਆ ਲੱਗਿਆ ਤਾਂ ਬਾਈ ਸ਼ੇਅਰ ਕਰ ਦਿਓ। ਸੁਣਾ ਬਾਈ, ਕਿਹੜਾ ਗਾਣਾ ਲਿਖਿਆ?
ਇਹ 551 ਟਰੈਕਟਰ ਹੈ ਜੀ, ਆਸ਼ਾ।
ਅੱਛਾ, 551, ਠੀਕ ਆ, ਜਿਹੜਾ ਨਵਾਂ ਮਾਡਲ ਆਇਆ।
ਹਾਂ, ਨਵਾਂ ਮਾਡਲ।
ਠੀਕ ਆ।
ਉਹ ਆ ਜੀ।
ਸੁਣਾ ਫਿਰ।
ਹਾਏ ਸ਼ਹਿਰੋਂ ਹੈਡਰਾ ਮੰਗਾਇਆ, ਸ਼ਹਿਰੋਂ ਹੈਡਰਾ ਮੰਗਾਇਆ, ਰੱਖੇ ਨਟ ਬੋਲਟ ਤਿਆਰ। ਸ਼ਹਿਰੋਂ ਹੈਡਰਾ ਮੰਗਾਇਆ, ਰੱਖੇ ਨਟ ਬੋਲਟ ਤਿਆਰ। ਪਾਵੇ ਚਾਲਦੀ ਸੰਗਲ ਜਦੋਂ ਪਾਤਾ ਹਾਨਣੇ ਨੀ। ਚੱਕ ਆਸ਼ਾ, ਚੱਕ ਆਸ਼ਾ ਕੰਬਾਈਨ ਤੇ ਚੜ੍ਹਾਤਾ ਹਾਨਣੇ ਨੀ। ਆਪਾਂ ਆਸ਼ਾ, ਆਪਾਂ ਆਸ਼ਾ ਕੰਬਾਈਨ ਤੇ ਚੜ੍ਹਾਤਾ ਹਾਨਣੇ ਨੀ। ਆਪਾਂ ਆਸ਼ਾ। ਵੇ ਪੰਜਾਂ ਕਿੱਲਿਆਂ ਦੀ ਵਾਹੀ, ਪੰਜਾਂ ਕਿੱਲਿਆਂ ਦੀ ਵਾਹੀ, ਚੰਗੀ ਆਈ ਸੀ ਚਲਾਈ। ਪੰਜਾਂ ਕਿੱਲਿਆਂ ਦੀ ਵਾਹੀ, ਚੰਗੀ ਆਈ ਸੀ ਚਲਾਈ। ਬੈਠੇ ਬੈਠੇ ਨੇ ਜੁਗਾੜ ਕਿੱਥੋਂ ਲਾਤਾ ਹਾਣੀਆਂ ਵੇ। ਚੱਕ ਜਾਨ ਨੂੰ, ਚੱਕ ਜਾਨ ਨੂੰ ਸਿਆਪਾ ਨਵਾਂ ਪਾਤਾ ਹਾਣੀਆਂ ਵੇ। ਸਾਡੀ ਜਾਨ ਨੂੰ, ਸਾਡੀ ਜਾਨ ਨੂੰ ਸਿਆਪਾ ਨਵਾਂ ਪਾਤਾ ਹਾਣੀਆਂ ਵੇ। ਚੱਕ ਜਾਨ ਨੂੰ। ਹਾਏ ਰੱਖ ਹੌਸਲਾ ਤੂੰ ਬਿੱਲੋ, ਪਰਵਾਹ ਨਾ ਮੰਨਣੀ। ਆਪਾਂ ਐਤਕੀਂ ਹੀ ਕਰਾ ਦਿਆਂਗੇ ਧੰਨ ਧੰਨ ਨੀ। ਆਪਾਂ ਐਤਕੀਂ ਹੀ ਕਰਾ ਦਿਆਂਗੇ ਧੰਨ ਧੰਨ ਨੀ। ਕਲੱਚ ਨੱਪ ਕੇ ਕਟਕ ਗੇਅਰ ਪਾਤਾ ਹਾਨਣੇ ਨੀ। ਆਪਾਂ ਆਸ਼ਾ, ਆਪਾਂ ਆਸ਼ਾ ਕੰਬਾਈਨ ਤੇ ਚੜ੍ਹਾਤਾ ਹਾਨਣੇ ਨੀ। ਆਪਾਂ ਆਸ਼ਾ, ਆਪਾਂ ਆਸ਼ਾ ਕੰਬਾਈਨ ਤੇ ਚੜ੍ਹਾਤਾ ਹਾਨਣੇ ਨੀ। ਆਪਾਂ ਆਸ਼ਾ। ਤੇ ਤੇਰਾ 551 7 ਲੱਖ ਦਾ ਵੇ ਆਸ਼ਾ, ਤੇਰਾ 551 7 ਲੱਖ ਦਾ ਵੇ ਆਸ਼ਾ। 3 ਲੱਖ ਦੀ ਮਸ਼ੀਨ ਬਣ ਜਾਊਗਾ ਤਮਾਸ਼ਾ, 3 ਲੱਖ ਦੀ ਮਸ਼ੀਨ ਬਣ ਜਾਊਗਾ ਤਮਾਸ਼ਾ। 10 ਲੱਖ ਨੂੰ ਵਿਆਜ ਪੈਣ ਲਾਤਾ ਹਾਣੀਆਂ ਵੇ। ਸਾਡੀ ਜਾਨ ਨੂੰ, ਚੱਕ ਜਾਨ ਨੂੰ ਸਿਆਪਾ ਨਵਾਂ ਪਾਤਾ ਹਾਣੀਆਂ ਵੇ। ਚੱਕ ਜਾਨ ਨੂੰ, ਚੱਕ ਜਾਨ ਨੂੰ ਸਿਆਪਾ ਨਵਾਂ ਪਾਤਾ ਹਾਣੀਆਂ ਵੇ। ਸਾਡੀ ਜਾਨ ਨੂੰ। ਹਾਏ ਨਵਾਂ ਡੈਕ ਹੀ ਰਖਾਇਆ, ਉੱਤੇ ਚੱਲੂ ਲਵ ਹੀਰਾ। ਨਵਾਂ ਡੈਕ ਹੀ ਰਖਾਇਆ, ਉੱਤੇ ਚੱਲੂ ਲਵ ਹੀਰਾ। ਮਨ ਖੁਸ਼ ਹੋ ਜਾਊ, ਉੱਤੇ ਬੈਠਾ ਜਦੋਂ ਸੀਰਾ। ਹਾਏ ਮਨ ਖੁਸ਼ ਹੋ ਜਾਊ, ਉੱਤੇ ਬੈਠਾ ਜਦੋਂ ਸੀਰਾ। ਪਿੰਡ ਵਾਂਦਰਾਂ ਦਾ ਨਾਂ ਚਮਕਾਤਾ ਹਾਨਣੇ ਨੀ। ਆਪਾਂ ਆਸ਼ਾ, ਚੱਕ ਆਸ਼ਾ ਕੰਬਾਈਨ ਤੇ ਚੜ੍ਹਾਤਾ ਹਾਨਣੇ ਨੀ। ਆਪਾਂ ਆਸ਼ਾ, ਆਪਾਂ ਆਸ਼ਾ ਕੰਬਾਈਨ ਤੇ ਚੜ੍ਹਾਤਾ ਹਾਨਣੇ ਨੀ। ਆਪਾਂ ਆਸ਼ਾ। ਤੇਰੀ ਮੰਨਾਂ ਗੁਰਬਾਜ, ਕਰ ਜਾਊਂਗੀ ਮੈਂ ਚੁੱਪ ਵੇ। ਤੇਰੀ ਮੰਨਾਂ ਗੁਰਬਾਜ, ਕਰ ਜਾਊਂਗੀ ਮੈਂ ਚੁੱਪ। ਰੋਟੀ 12 ਵਜੇ ਖਾਵੇਂ, ਮੈਨੂੰ ਹੋਊ ਕਿੰਨਾ ਦੁੱਖ ਵੇ। ਤੂੰ ਰੋਟੀ 12 ਵਜੇ ਖਾਵੇਂ, ਮੈਨੂੰ ਹੋਊ ਕਿੰਨਾ ਦੁੱਖ। ਨਹਾਉਣ ਧੋਣ ਦਾ ਤੂੰ ਫਿਕਰ ਮੁਕਾਤਾ ਹਾਣੀਆਂ ਵੇ। ਚੱਕ ਜਾਨ ਨੂੰ, ਚੱਕ ਜਾਨ ਨੂੰ ਸਿਆਪਾ ਨਵਾਂ ਪਾਤਾ ਹਾਣੀਆਂ ਵੇ। ਸਾਡੀ ਜਾਨ ਨੂੰ, ਸਾਡੀ ਜਾਨ ਨੂੰ ਸਿਆਪਾ ਨਵਾਂ ਪਾਤਾ ਹਾਣੀਆਂ ਵੇ। ਸਾਡੀ ਜਾਨ ਨੂੰ।
ਬਹੁਤ ਬਹੁਤ ਧੰਨਵਾਦ ਬਾਈ ਸੀਰੇ। ਬਾਈ ਦਾ ਪਿੰਡ ਹੈਗਾ ਜੀ ਵਾਂਦਰ ਜਟਾਣਾ। ਵੀਡੀਓ ਨੂੰ ਸ਼ੇਅਰ ਕਰ ਦਿਓ। ਬਾਕੀ ਬਾਈ ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਦਾ ਲੱਗਿਆ ਤੁਹਾਨੂੰ ਗਾਣਾ। ਤੇ ਬਾਈ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਟਰੈਕਟਰ ਦੀ ਡਰਾਈਵਰੀ ਕਰਦੇ ਨੂੰ?
ਮੈਨੂੰ ਹੋ ਗਏ ਜੀ 27-28 ਸਾਲ।
27-28 ਸਾਲ ਬਾਈ ਦਾ ਸਾਰੀ ਉਮਰ ਟਰੈਕਟਰਾਂ 'ਚ ਹੀ ਲੰਘੀ ਆ ਤੇ ਬਾਈ ਨੇ ਬਹੁਤ ਸੋਹਣਾ ਗਾਣਾ ਲਿਖਿਆ। ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਵਾਸਤੇ।
ਬਹੁਤ।